ਬੇਨਤੀ ਕਰਨਾ ਚਾਹੁੰਦਾ ਵਾਂ ਵੀ ਤੁਹਾਡੇ ਹੱਕਾਂ ਲਈ ਟੀਟੂ ਬਾਣੀਆ ਹਮੇਸ਼ਾ ਲੜਦਾ ਰਿਹਾ। ਜੀਵਨ ਗੁਪਤਾ ਨੇਕ ਬੰਦਾ ਵਾ, ਇਮਾਨਦਾਰ ਬੰਦਾ ਵਾ, ਇਹਨੂੰ ਵੋਟਾਂ ਪਾਓ। ਇਹਦੀ ਤੁਲਨਾ ਵਿੱਚ ਆਸ਼ੂ ਜੀ ਨੂੰ ਦੇਖੋਗੇ ਤੁਸੀਂ, ਪਹਿਲਾਂ ਇਹਨੇ ਦੇਖਿਆ ਹੀ ਹੋਇਆ ਲੋਕਾਂ ਨੇ ਕਿਹੜਾ, ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਕੋਈ ਟੈਂਟ ਦੇ ਪੈਸੇ ਲੈਣ ਚਲਾ ਗਿਆ, ਉਹਨੂੰ ਕੁੱਟਿਆ, ਦਸਤਾਰਾਂ ਇਹਨਾਂ ਨੇ ਲਾਹੀਆਂ, ਡੀਐਸਪੀ ਨੂੰ ਪੁੱਠਾ ਸਿੱਧਾ ਆਹ ਬੋਲੇ, ਟੀਚਰਾਂ ਦੀ ਬੇਅਦਬੀ ਇਹਨਾਂ ਨੇ ਕੀਤੀ ਕਿਰਾ, ਬੇਇੱਜ਼ਤੀ ਕੀਤੀ ਬੱਚਿਆਂ ਸਾਹਮਣੇ ਕਿਰਾ। ਬਹੁਤ ਮਾੜੇ ਕੰਮ ਇਹਨਾਂ ਨੇ ਕੀਤੇ ਹੋਏ ਆ। ਅੱਜ ਬੇਸ਼ੱਕ ਆਸ਼ੂ ਜੀ ਦੀ ਬੋਲੀ ਮਿੱਠੀ ਮਿੱਠੀ ਹੋ ਗਈ ਆ, ਪਰ ਦਿਲ ਤਾਂ ਉਹੀ ਹੈ ਨਾ ਜਿਹੜਾ ਉਹਦੇ ਵਿੱਚ ਚੱਲਦਾ ਸੀ। ਭ੍ਰਿਸ਼ਟਾਚਾਰ ਦੇ ਵਿੱਚ ਆਹ ਘਿਰੇ ਘਿਰੇ ਹੋਏ ਨੇ। ਬਾਕੀ ਆਮ ਆਦਮੀ ਪਾਰਟੀ ਦੇ ਦੇਖ ਲਓ, ਬਹੁਤ ਬੁਰਾ ਹਾਲ ਹੋਇਆ ਹੈ। 3.5 ਸਾਲਾਂ ਦੇ ਵਿੱਚ ਇੱਕ ਨਹੀਂ ਕੰਮ ਹੋਇਆ।
ਤੁਸੀਂ ਕਹਿੰਦੇ ਆਮ ਆਦਮੀ ਪਾਰਟੀ ਦੇ ਐਲੀਗੇਸ਼ਨ ਲਾ ਰਹੇ ਹੋ ਤੇ ਪਰ ਦੇਖੋ, ਰਮਨ ਅਰੋੜੇ ਨੂੰ ਜਿਹੜਾ ਜਲੰਧਰ ਵਿੱਚ ਉਹਨਾਂ ਨੇ ਰੇਡ ਪਈ ਆ, ਉਹਨਾਂ ਨੂੰ ਮੌਕੇ ਤੇ ਪਕੜਿਆ ਵੀ, ਕਾਫੀ ਕਰੰਸੀ ਵਗੈਰਾ ਉਹਨਾਂ ਨੂੰ।
ਵੀਰੇ, ਆ ਤਾਂ ਸਾਰਾ ਕੁਝ ਡਰਾਮੇਬਾਜ਼ੀ ਮੁੜ ਤੋਂ ਆਹੀ ਚੱਲਦੀ ਆਈ ਆ। ਆਹ ਤਾਂ ਤੁਸੀਂ ਨਾ ਗੱਲ ਕਰੋ। ਨਸ਼ਿਆਂ ਵਿਰੁੱਧ ਇਹਨਾਂ ਨੇ ਯਾਤਰਾ ਕਰਤੀ, ਨਸ਼ਿਆਂ ਦਾ ਕਰਤਾ ਇਹਨਾਂ ਨੇ। ਨਕਲੀ ਸ਼ਰਾਬ ਵਿਕੀ ਜਾਂਦੀ ਆ, ਨਸ਼ੇ ਵਿਕੀ ਜਾਂਦੇ ਆ। ਕ੍ਰਾਂਤੀ ਸਿੱਖਿਆ ਦਾ ਇਹਨਾਂ ਨੇ ਕੀਤਾ। 3.5 ਸਾਲਾਂ ਬਾਅਦ ਤਾਂ ਆਹ ਬਣੀਆਂ ਬਣਾਈ ਚੀਜ਼ਾਂ ਦੇ ਉਦਘਾਟਨ ਕਰਨ ਲੱਗ ਗਏ, ਫਿਰ ਬਾਥਰੂਮਾਂ ਦੇ ਕਰਨ ਲੱਗ ਗਏ, ਬਣੇ ਬਣਾਇਆਂ ਦੇ ਉਹ ਵੀ। ਇਹਨਾਂ ਨੇ ਕੱਖ ਨਹੀਂ ਕੀਤਾ, ਮੰਨ ਰਹੇ ਆ। ਬਾਕੀ ਦਿੱਲੀ ਵਾਲੇ ਸਾਰੇ ਇੱਥੇ ਆ ਕੇ ਬਹਿ ਗਏ ਆ। ਉਹਨਾਂ ਨੇ ਭਗਵੰਤ ਮਾਨ ਦੀ ਕੋਠੀ ਤੇ ਕਬਜ਼ਾ ਕਰ ਲਿਆ, ਜਿਹੜੀ ਫਰਿੱਜ ਆ, ਉਹ ਸਮਾਨ ਸਮੂਨ ਪਿਆ ਹੁੰਦਾ ਵਾ, ਸਮਝਦਾ ਹੁੰਦਾ ਰਾਤ ਵਾਲਾ, ਤੇ ਉਹ ਤੇ ਕਬਜ਼ਾ ਕਰ ਲਿਆ। ਹੁਣ ਚਾਬੀ ਮੰਗਣੀ ਪੈਂਦੀ ਹੈ ਭਗਵੰਤ ਮਾਨ ਜੀ ਨੂੰ ਕਰਾ। ਦਿੱਲੀ ਦਾ ਜਿਹੜਾ ਚਸਕਾ ਸੀਗਾ ਕੁਰਸੀ ਦਾ, ਸੀਐਮ ਦਾ, ਉਹ ਜਾ ਨਹੀਂ ਰਿਹਾ। ਉਹ ਕਹਿੰਦੇ 1.5 ਸਾਲ ਹੈਗਾ, ਲੁੱਟ ਲਓ ਕਿਸਾਨਾਂ ਨੂੰ, ਲੁੱਟ ਲਓ ਕਿਸਾਨਾਂ ਦੀਆਂ ਜ਼ਮੀਨਾਂ, ਲੁੱਟ ਲਓ ਕਰਾ। ਹਰੇਕ ਕੰਮ ਦੇ ਵਿੱਚ ਆ ਸੈਂਟਰ ਬਣੀ ਭੱਜਦੇ ਆ, ਸਾਨੂੰ ਆਹ ਦੇ ਦਿਓ, ਆਹ ਦੇ ਦਿਓ, ਆਹ ਦੇ ਦਿਓ। ਜਿੰਨੀਆਂ ਵੀ ਸਹੂਲਤਾਂ ਚੱਲ ਰਹੀਆਂ ਨੇ ਪੰਜਾਬ ਦੇ ਵਿੱਚ, ਜਿਹੜੀ ਆਪਣੀ ਦਵਾਈ ਵੀ ਚੱਲਦੀ ਆ, ਫਰੀ ਕਾਰਡ ਮੋਦੀ ਸਾਹਿਬ ਦੇ ਚੱਲਦੇ ਆ, ਨਰਿੰਦਰ ਮੋਦੀ ਸਾਹਿਬ ਦੇ ਚੱਲਦੇ ਆ, ਸਾਡੇ ਅਮਿਤ ਸ਼ਾਹ ਦੇ ਚੱਲਦੇ ਆ। ਇਹਨਾਂ ਨੇ ਕੀਤਾ ਕੀ ਕੱਖ? ਇਹਨਾਂ ਨੇ ਕੱਖ ਨਹੀਂ ਕੀਤਾ ਬਾਈ ਜੀ ਕਿਤੇ। ਤੇ ਮੈਂ ਲੁਧਿਆਣਾ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ, ਤੁਹਾਡੇ ਲਈ ਟੀਟੂ ਬਾਣੀਆ ਮਰ ਵੀ ਸਕਦਾ ਵਾ। ਸਾਡੇ ਚਿਹਰੇ ਦੇਖੋ, ਜੀਵਨ ਗੁਪਤਾ ਦੇ ਦੇਖੋ, ਇਹਨਾਂ ਦੇ ਕੈਂਡੀਡੇਟਾਂ ਦੇ ਚਿਹਰੇ ਦੇਖੋ।
ਸੋ ਲਾਈਵ ਹੋਏ ਆ Punjab news 24 TV channel ਤੇ, ਗੱਲ ਕਰਾਂਗੇ ਜਿੱਥੇ ਜਿਮਨੀ ਚੋਣਾਂ ਨੂੰ ਲੈ ਕੇ ਹਰ ਕੋਈ ਪਾਰਟੀ ਵਾਲੇ ਜਿਹੜੇ ਇੱਥੇ ਪੇਪਰ ਭਰਨ ਵਾਸਤੇ ਆਏ ਨੇ, ਉੱਥੇ ਅੱਜ ਬੀਜੇਪੀ ਤੋਂ ਵੀ ਇੱਥੇ ਕਾਫੀ ਸਮਰਥਨ ਪਹੁੰਚੇ ਨੇ। ਤੇ ਉੱਥੇ ਸਭ ਤੋਂ ਵੱਡੀ ਗੱਲ ਆ ਜਿਹੜਾ ਟੀਟੂ ਬਾਣੀਆ ਵੀ ਇੱਥੇ ਪਹੁੰਚਿਆ, ਜੋ ਅਕਸਰ ਸਰਕਾਰਾਂ ਨੂੰ ਘੇਰਦਾ ਰਹਿੰਦਾ, ਕਦੀ ਪਾਣੀ ਦੇ ਮੁੱਦਿਆਂ ਨੂੰ ਲੈ ਕੇ, ਕਦੀ ਭ੍ਰਿਸ਼ਟਾਚਾਰ ਦੇ ਮੁੱਦਿਆਂ ਨੂੰ ਲੈ ਕੇ, ਤਾਂ ਅੱਜ ਉਹ ਵੀ ਬੀਜੇਪੀ ਦੇ ਇੱਥੇ ਪਾਰਟੀ ਦੇ ਨਾਲ ਆਏ ਨੇ। ਇੱਥੇ ਪਹੁੰਚਾਂਗੇ, ਗੱਲਬਾਤ ਕਰਾਂਗੇ। ਟੀਟੂ ਬਾਣੀਆ ਜੀ, ਅੱਜ ਦੇਖ ਰਹੇ ਹੋ ਕਿ ਅੱਜ ਬੜੇ ਢੋਲ ਦੇ ਨਾਲ ਤੁਹਾਡੀ ਜਿਹੜੀ ਐਂਟਰੀ ਸੀ, ਦੇਖ ਰਹੇ ਹੋ ਟੀਟੂ ਬਾਣੀਆ ਵੀ ਮੂਹਰੇ ਮੂਹਰੇ ਜਾ ਰਹੇ ਸੀ ਤੇ ਅੱਜ ਪੇਪਰ ਭਰਨ ਵਾਸਤੇ, ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਟੀਟੂ ਬਾਣੀਆ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਮੈਂ ਤਾਂ ਲੁਧਿਆਣਾ ਵਾਸੀ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਤੁਹਾਡੇ ਹੱਕਾਂ ਲਈ ਟੀਟੂ ਬਾਣੀਆ ਹਮੇਸ਼ਾ ਲੜਦਾ ਰਿਹਾ ਵਾ। ਜੀਵਨ ਗੁਪਤਾ ਨੇਕ ਬੰਦਾ ਵਾ, ਇਮਾਨਦਾਰ ਬੰਦਾ ਵਾ, ਇਹਨੂੰ ਵੋਟਾਂ ਪਾਓ। ਇਹਦੀ ਤੁਲਨਾ ਵਿੱਚ ਆਸ਼ੂ ਜੀ ਨੂੰ ਦੇਖੋਗੇ ਤੁਸੀਂ, ਪਹਿਲਾਂ ਇਹਨੇ ਦੇਖਿਆ ਹੀ ਹੋਇਆ ਲੋਕਾਂ ਨੇ ਕਿਹੜਾ, ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਕੋਈ ਟੈਂਟ ਦੇ ਪੈਸੇ ਲੈਣ ਚਲਾ ਗਿਆ, ਉਹਨੂੰ ਕੁੱਟਿਆ, ਦਸਤਾਰਾਂ ਇਹਨਾਂ ਨੇ ਲਾਹੀਆਂ, ਡੀਐਸਪੀ ਨੂੰ ਪੁੱਠਾ ਸਿੱਧਾ ਆਹ ਬੋਲੇ, ਟੀਚਰਾਂ ਦੀ ਬੇਅਦਬੀ ਇਹਨਾਂ ਨੇ ਕੀਤੀ ਕਿਰਾ, ਬੇਇੱਜ਼ਤੀ ਕੀਤੀ ਬੱਚਿਆਂ ਸਾਹਮਣੇ ਕਿਰਾ। ਬਹੁਤ ਮਾੜੇ ਕੰਮ ਇਹਨਾਂ ਨੇ ਕੀਤੇ ਹੋਏ ਆ। ਅੱਜ ਬੇਸ਼ੱਕ ਆਸ਼ੂ ਜੀ ਦੀ ਬੋਲੀ ਮਿੱਠੀ ਮਿੱਠੀ ਹੋ ਗਈ ਆ, ਪਰ ਦਿਲ ਤਾਂ ਉਹੀ ਹੈ ਨਾ ਜਿਹੜਾ ਉਹਦੇ ਵਿੱਚ ਚੱਲਦਾ ਸੀ। ਭ੍ਰਿਸ਼ਟਾਚਾਰ ਦੇ ਵਿੱਚ ਆਹ ਘਿਰੇ ਘਿਰੇ ਹੋਏ ਨੇ। ਬਾਕੀ ਆਮ ਆਦਮੀ ਪਾਰਟੀ ਦੇ ਦੇਖ ਲਓ, ਬਹੁਤ ਬੁਰਾ ਹਾਲ ਹੋਇਆ ਹੈ। 3.5 ਸਾਲਾਂ ਦੇ ਵਿੱਚ ਇੱਕ ਨਹੀਂ ਕੰਮ ਹੋਇਆ।
ਪਰ ਤੁਸੀਂ ਕਹਿੰਦੇ ਆਮ ਆਦਮੀ ਪਾਰਟੀ ਦੇ ਐਲੀਗੇਸ਼ਨ ਲਾ ਰਹੇ ਹੋ ਤੇ ਪਰ ਦੇਖੋ ਰਮਨ ਅਰੋੜੇ ਨੂੰ ਜਿਹੜਾ ਜਲੰਧਰ ਵਿੱਚ ਉਹਨਾਂ ਨੇ ਰੇਡ ਪਈ ਆ, ਉਹਨਾਂ ਨੂੰ ਮੌਕੇ ਤੇ ਪਕੜਿਆ ਵੀ, ਕਾਫੀ ਕਰੰਸੀ ਵਗੈਰਾ ਉਹਨਾਂ ਨੂੰ ਮਿਲੀ।
ਵੀਰੇ, ਆ ਤਾਂ ਸਾਰਾ ਕੁਝ ਡਰਾਮੇਬਾਜ਼ੀ ਮੁੜ ਤੋਂ ਆਹੀ ਚੱਲਦੀ ਆਈ ਆ। ਆਹ ਤਾਂ ਤੁਸੀਂ ਨਾ ਗੱਲ ਕਰੋ। ਨਸ਼ਿਆਂ ਵਿਰੁੱਧ ਇਹਨਾਂ ਨੇ ਯਾਤਰਾ ਕਰਤੀ, ਨਸ਼ਿਆਂ ਦਾ ਕਰਤਾ ਇਹਨਾਂ ਨੇ ਜਲੂਸ। ਨਕਲੀ ਸ਼ਰਾਬ ਵਿਕੀ ਜਾਂਦੀ ਆ, ਨਸ਼ੇ ਵਿਕੀ ਜਾਂਦੇ ਆ। ਕ੍ਰਾਂਤੀ ਸਿੱਖਿਆ ਦਾ ਇਹਨਾਂ ਨੇ ਕੀਤਾ। 3.5 ਸਾਲਾਂ ਬਾਅਦ ਤਾਂ ਆਹ ਬਣੀਆਂ ਬਣਾਈਆਂ ਚੀਜ਼ਾਂ ਦੇ ਉਦਘਾਟਨ ਕਰਨ ਲੱਗ ਗਏ, ਫਿਰ ਬਾਥਰੂਮਾਂ ਦੇ ਕਰਨ ਲੱਗ ਗਏ, ਬਣੇ ਬਣਾਇਆਂ ਦੇ ਉਹ ਵੀ। ਇਹਨਾਂ ਨੇ ਕੱਖ ਨਹੀਂ ਕੀਤਾ, ਮੰਨ ਰਹੇ ਆ। ਬਾਕੀ ਦਿੱਲੀ ਵਾਲੇ ਸਾਰੇ ਇੱਥੇ ਆ ਕੇ ਬਹਿ ਗਏ ਆ। ਉਹਨਾਂ ਨੇ ਭਗਵੰਤ ਮਾਨ ਦੀ ਕੋਠੀ ਤੇ ਕਬਜ਼ਾ ਕਰ ਲਿਆ। ਜਿਹੜੀ ਫਰਿੱਜ ਆ, ਉਹ ਸਮਾਨ ਸਮੂਨ ਪਿਆ ਹੁੰਦਾ ਵਾ, ਸਮਝਦਾ ਹੁੰਦਾ ਰਾਤ ਵਾਲਾ, ਤੇ ਉਹ ਤੇ ਕਬਜ਼ਾ ਕਰ ਲਿਆ। ਹੁਣ ਚਾਬੀ ਮੰਗਣੀ ਪੈਂਦੀ ਹੈ ਭਗਵੰਤ ਮਾਨ ਜੀ ਨੂੰ ਕਰਾ। ਦਿੱਲੀ ਦਾ ਜਿਹੜਾ ਚਸਕਾ ਸੀਗਾ ਕੁਰਸੀ ਦਾ, ਸੀਐਮ ਦਾ, ਉਹ ਜਾ ਨਹੀਂ ਰਿਹਾ। ਉਹ ਕਹਿੰਦੇ 1.5 ਸਾਲ ਹੈਗਾ, ਲੁੱਟ ਲਓ ਕਿਸਾਨਾਂ ਨੂੰ, ਲੁੱਟ ਲਓ ਕਿਸਾਨਾਂ ਦੀਆਂ ਜ਼ਮੀਨਾਂ, ਲੁੱਟ ਲਓ ਕਰਾ। ਹਰੇਕ ਕੰਮ ਦੇ ਵਿੱਚ ਆ ਸੈਂਟਰ ਬਣੀ ਭੱਜਦੇ ਆ, ਸਾਨੂੰ ਆਹ ਦੇ ਦਿਓ, ਆਹ ਦੇ ਦਿਓ, ਆਹ ਦੇ ਦਿਓ। ਜਿੰਨੀਆਂ ਵੀ ਸਹੂਲਤਾਂ ਚੱਲ ਰਹੀਆਂ ਨੇ ਪੰਜਾਬ ਦੇ ਵਿੱਚ, ਜਿਹੜੀ ਆਪਣੀ ਦਵਾਈ ਵੀ ਚੱਲਦੀ ਆ, ਫਰੀ ਕਾਰਡ ਮੋਦੀ ਸਾਹਿਬ ਦੇ ਚੱਲਦੇ ਆ, ਨਰਿੰਦਰ ਮੋਦੀ ਸਾਹਿਬ ਦੇ ਚੱਲਦੇ ਆ, ਸਾਡੇ ਅਮਿਤ ਸ਼ਾਹ ਦੇ ਚੱਲਦੇ ਆ। ਇਹਨਾਂ ਨੇ ਕੀਤਾ ਕੀ ਕੱਖ? ਇਹਨਾਂ ਨੇ ਕੱਖ ਨਹੀਂ ਕੀਤਾ ਬਾਈ ਜੀ ਕਿਤੇ। ਤੇ ਮੈਂ ਲੁਧਿਆਣਾ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ, ਤੁਹਾਡੇ ਲਈ ਟੀਟੂ ਬਾਣੀਆ ਮਰ ਵੀ ਸਕਦਾ ਵਾ। ਸਾਡੇ ਚਿਹਰੇ ਦੇਖੋ, ਜੀਵਨ ਗੁਪਤਾ ਦੇ ਦੇਖੋ, ਇਹਨਾਂ ਦੇ ਕੈਂਡੀਡੇਟਾਂ ਦੇ ਚਿਹਰੇ ਦੇਖੋ।
ਅੱਜ ਬੀਜੇਪੀ ਦੀ ਤੁਸੀਂ ਪ੍ਰਸ਼ੰਸਾ ਕਰਦੇ ਹੋ, ਪਹਿਲਾਂ ਤੁਸੀਂ ਕਾਂਗਰਸ ਦੀ ਬੜੀ ਪ੍ਰਸ਼ੰਸਾ ਕਰਦੇ ਸੀ, ਹੁਣ ਤੁਸੀਂ ਕਾਂਗਰਸ ਦੇ ਖਿਲਾਫ ਬੋਲ ਰਹੇ ਹੋ।
ਦੇਖੋ, ਮੈਂ ਕਾਂਗਰਸ ਦੀ ਕਦੋਂ ਪ੍ਰਸ਼ੰਸਾ ਕੀਤੀ ਹੈ?
ਪਹਿਲਾਂ ਵੀਡੀਓ ਤੁਹਾਡੀ ਬੜੀ ਹੈ।
ਨਹੀਂ ਨਹੀਂ ਨਹੀਂ, ਖਿਲਾਫ ਧਰਨੇ ਲੱਗਦੇ ਰਹੇ ਆ। ਮੈਂ ਕਿਸੇ ਦੇ ਖਿਲਾਫ ਨਹੀਂ ਬੋਲਦਾ, ਮੈਂ ਮੁੱਦਿਆਂ ਦੇ ਖਿਲਾਫ ਬੋਲਦਾ। ਵਿਰੋਧੀ ਧਿਰ ਦਾ ਕੰਮ ਹੁੰਦਾ ਵਾ ਮੁੱਦੇ ਦੇ ਖਿਲਾਫ ਬੋਲਣਾ। ਜਿਹੜੇ ਵਿਰੋਧੀ ਹੁੰਦੇ ਆ, ਵਿਰੋਧੀ ਤਾਂ ਮੈਂ ਧਿਰ ਦੀ ਭੂਮਿਕਾ ਨਿਭਾਉਣਾ ਵੀਰੇ ਭੁੱਲ ਗਏ। ਇਸ ਗੱਲ ਨੂੰ ਤੁਸੀਂ ਮੰਨੋ। ਆਪਾਂ ਕਿਸੇ ਦੇ ਖਿਲਾਫ ਨਹੀਂ ਬੋਲਦੇ। ਅੱਜ ਵੀ ਅਸੀਂ ਭਗਵੰਤ ਮਾਨ ਦੇ ਖਿਲਾਫ ਨਹੀਂ ਬੋਲਦੇ, ਉਹਨਾਂ ਦੀ ਗਲਤ ਨੀਤੀਆਂ ਦੇ ਖਿਲਾਫ ਬੋਲਦੇ। ਜਿਵੇਂ ਕਿਸਾਨਾਂ ਦੀ ਜ਼ਮੀਨਾਂ ਤੇ ਕਬਜ਼ਾ ਕਰਦੇ ਆ, 24,311 ਕਹਿੰਦੇ ਜੀ ਪ੍ਰਾਈਵੇਟ ਜਿਹੜੇ ਹੈਗੇ ਕਲੋਨੀਆਂ ਕੱਟਦੇ ਆ ਤੇ ਉਹ ਗਲਤ ਤਰੀਕੇ ਨਾਲ ਕਲੋਨੀਆਂ ਬਣਾਉਂਦੇ ਆ, ਤੇ ਉਹਨਾਂ ਦੀ ਕਾਰਵਾਈ ਕਰੋ ਤੁਸੀਂ। ਐਂ ਥੋੜ੍ਹਾ ਵੀ ਤੁਸੀਂ ਵੀ ਕਲੋਨੀਆਂ ਕੱਟੋਗੇ।
ਤੇ ਜਿਮਨੀ ਚੋਣ 'ਚ ਹੁਣ ਇਸ ਵਾਰ ਕਿਹੜੇ ਕੌਣ ਬਾਜੀ ਮਾਰੇਗਾ?
ਜੀਵਨ ਗੁਪਤਾ ਜੀ ਨੇਕ ਦਿਲ ਬੰਦੇ ਨੇ ਬੀਜੇਪੀ ਦਾ, ਦੇਖੋ ਬੀਜੇਪੀ ਦਾ ਇਮਾਨਦਾਰ ਬੰਦੇ ਨੇ।
ਆਸ਼ੂ ਕਹਿੰਦੇ ਸਾਡੀ ਸੀਟ ਪੱਕੀ ਹੈ, ਸਾਡਾ ਐਲਾਨ ਬਾਕੀ ਹੈ।
ਉਹ ਬਸ ਆਸ਼ੂ ਜੀ ਦਾ ਜ਼ਮਾਨਤ ਜ਼ਬਤ ਹੋਣੀ। ਆਸ਼ੂ ਜੀ ਬੜਾ ਸਾਹਿਬ, ਤੁਹਾਨੂੰ ਲੋਕਾਂ ਨੇ ਦੇਖਿਆ ਹੋਇਆ ਵਾ। ਬੀਜੇਪੀ ਬੀਜੇਪੀ ਹੋਈ ਹੋਈ ਆ ਤੇ ਬੀਜੇਪੀ ਦੀ ਸਰਕਾਰ ਆਊਗੀ 27 ਦੇ ਵਿੱਚ ਠੀਕ ਦਾ, ਤੇ ਪੰਜਾਬ ਦੀ ਤਰੱਕੀ ਕਰਾਂਗੇ। ਹਰਿਆਣੇ ਵਿੱਚ ਬੀਜੇਪੀ ਦੀ ਸਰਕਾਰ, ਦਿੱਲੀ ਵਿੱਚ ਬੀਜੇਪੀ ਦੀ ਸਰਕਾਰ, ਕਿਉਂਕਿ ਬੀਜੇਪੀ ਦੇ ਚਾਹਣ ਵਾਲੇ ਸਾਡੇ ਨਰਿੰਦਰ ਮੋਦੀ ਜੀ ਨੇ ਬਹੁਤ ਵਧੀਆ ਕੰਮ ਕਰ ਰਹੇ ਨੇ ਤੇ ਅਸੀਂ ਉਹਨਾਂ ਦੀ ਪ੍ਰਸ਼ੰਸਾ ਕਰਦੇ ਹਾਂ।
ਸੋ ਇਹ ਸਨ ਜੀ ਟੀਟੂ ਬਾਣੀਆ ਜੀ, ਜੋ ਅੱਜ ਬੀਜੇਪੀ ਦੇ ਵੱਲੋਂ ਜਿਹੜਾ ਅੱਜ ਇੱਥੇ ਪੇਪਰ ਭਰਨ ਵਾਸਤੇ ਇੱਥੇ ਪਹੁੰਚੇ ਨੇ। ਸੋ ਇਹ ਤਸਵੀਰਾਂ ਨੇ ਜੋ ਤੁਹਾਨੂੰ ਸਾਂਝੇ ਕਰ ਰਹੇ ਹਾਂ punjab news24 TV channel. ਤੁਸੀਂ ਦੇਖਦੇ ਰਹੋ punjab news24 TV channel ਤੇ ਮੈਂ ਹਾਂ ਸਾਹਿਲ ਮਹਿਰਾ, ਕੈਮਰਾਮੈਨ ਸ਼ੋਅ ਦੇ ਨਾਲ। ਧੰਨਵਾਦ ਜੀ, ਸ਼ੁਕਰੀਆ।